ਸਾਡੇ ਵਰਗੇ ਕਲਾਕਾਰਾਂ ਨੂੰ ਕਿੰਨੇ ਸੁਣਨੀਆਂ ਘੋੜੀਆਂ ਤੇ ਕਿੰਨੇ ਗਾਣੇ ਸੁਹਾਗ। ਜਿਹੜਾ ਸਾਡਾ ਸਮਾਜ ਦੇ ਵਿੱਚ ਜੋ ਕਲਚਰ ਬਣ ਚੁੱਕਿਆ ਨਾ, ਕਮੀ ਉਹਦੇ 'ਚ ਹੈ। ਹਾਲਾਤ ਕਾਫੀ ਵਿਗੜ ਚੁੱਕੇ ਸੀ। ਦੂਸਰਾ ਸਾਡੀਆਂ ਦੁਕਾਨਾਂ ਵੀ ਕਬਜ਼ੇ 'ਚ ਨੇ। ਮੈਂ ਪੈਸਾ ਨਹੀਂ ਮੈਨੂੰ ਚਾਹੀਦਾ, ਮੈਨੂੰ ਕੰਮ ਚਾਹੀਦਾ। ਮੇਰੀ ਗਾਇਕੀ ਵੀ ਬਿਲਕੁਲ ਮੇਰੇ ਮਦਰ ਵਰਗੀ ਹੈ।
ਇਸ ਤਰੀਕੇ ਨਾਲ ਅੱਜ ਧਾਲੀਵਾਲ ਸਾਹਿਬ ਕਹਿੰਦੇ ਮੈਂ ਸੈਲਰੀ ਦੇ ਕੇ ਗਿਆ, ਜਿਹੜੇ ਹਾਲਾਤ ਬਣੇ ਹੋਏ, ਉਹ ਕੀ ਕਾਰਨ ਕੀ ਉਹਨਾਂ ਦਾ? ਕਿਉਂਕਿ ਜਿਸ ਤਰੀਕੇ ਨਾਲ ਮਾਲਕ ਨੇ ਆਵਾਜ਼ ਬਖਸ਼ੀ ਹੈ, ਇਹਨਾਂ ਨੂੰ ਬਖਸ਼ਿਆ, ਕਿੱਥੇ ਕਮੀ ਰਹਿ ਗਈ ਹੈ?
ਸਰ, ਕਮੀ ਸ- ਜਿਹੜਾ ਸਾਡਾ ਸਮਾਜ ਦੇ ਵਿੱਚ ਜੋ ਕਲਚਰ ਬਣ ਚੁੱਕਿਆ ਨਾ, ਕਮੀ ਉਹਦੇ 'ਚ ਹੈ ਸਰ। ਸਾਨੂੰ ਸਾਡੇ ਵਰਗੇ ਕਲਾਕਾਰਾਂ ਨੂੰ ਕਿੰਨੇ ਸੁਣਨੀਆਂ ਘੋੜੀਆਂ ਤੇ ਕਿੰਨੇ ਗਾਣੇ ਸੁਹਾਗ ਤੇ ਕਿੰਨੇ ਦੂਸਰੇ ਗਾਣੇ ਗਾਣੇ ਨੇ। ਦੂਸਰੇ ਗਾਣੇ ਸੁਣਨ ਵਾਲੇ ਲੋਕ ਜ਼ਿਆਦਾ ਨੇ, ਉਹ ਜ਼ਿਆਦਾ ਤੇ ਸਾਨੂੰ ਕੋਈ ਪੁੱਛਦਾ ਨਹੀਂ ਹੈ। ਇਹ ਤੇ ਗੁਰਮੀਤ ਬਾਵਾ ਜੀ ਜਦੋਂ ਦੇ ਇਸ ਦੁਨੀਆ ਤੋਂ ਚਲੇ ਗਏ ਨੇ, ਉਦੋਂ ਦੀ ਉਹਨਾਂ ਨੇ ਮਤਲਬ ਕਾਫੀ ਫਾਈਨੈਂਸ਼ੀਅਲੀ ਅਸੀਂ ਡਾਊਨ ਆ ਗਏ ਸੀ, ਕਾਫੀ ਬਹੁਤ ਜ਼ਿਆਦਾ ਇੰਨੀ। ਅਤੇ ਮੈਨੂੰ ਮੈਂ ਚਾਰ ਸਾਲ ਉਡੀਕਿਆ। ਚਾਰ ਸਾਲ ਉਡੀਕਣ ਤੋਂ ਬਾਅਦ ਮੈਂ ਫਿਰ ਮੀਡੀਆ ਦੇ ਵਿੱਚ ਗੁਹਾਰ ਲਗਾਈ ਹੈ ਕਿ ਸਾਡੀ ਮਦਦ ਕੀਤੀ ਜਾਏ। ਹਾਲਾਤ ਕਾਫੀ ਵਿਗੜ ਚੁੱਕੇ ਸੀ। ਦੂਸਰਾ ਸਾਡੀਆਂ ਦੁਕਾਨਾਂ ਵੀ ਕਬਜ਼ੇ 'ਚ ਨੇ, ਜਿਹੜੀਆਂ ਸਾਡੀ ਰੋਜ਼ੀ ਰੋਟੀ ਦਾ ਇੱਕੋ ਜ਼ਰੀਆ ਹੈ। ਪੰਜ ਦੁਕਾਨਾਂ ਨੇ ਬਾਹਰ ਔਨ ਰੋਡ, ਉਹ ਨਹੀਂ ਛੱਡ ਰਹੇ। ਮੰਮੀ ਪਾਪਾ ਦੇ ਜਾਣ ਤੋਂ ਬਾਅਦ ਉਹ ਜ਼ਿਆਦਾ ਤਿੜ ਗਏ ਨੇ ਵੀ ਹੁਣ ਤੇ ਘਰ 'ਚ ਕੋਈ ਬੋਲਣ ਵਾਲਾ ਰਹਿ ਹੀ ਨਹੀਂ ਗਿਆ, ਮੈਂ ਹੀ ਹਾਂ ਇੱਕ, ਨਾਲ ਮੇਰੇ ਛੋਟੇ ਛੋਟੇ ਬੱਚੇ ਨੇ। ਅਤੇ ਇਸ ਕਰਕੇ ਮੈਨੂੰ ਮੀਡੀਆ ਦੇ ਵਿੱਚ ਗੁਹਾਰ ਲਗਾਉਣੀ ਪਈ।
ਸਰਕਾਰ ਤੋਂ ਕੀ ਅਹ, ਕੰਮ ਚਾਹੁੰਦੇ ਹੋ ਕਿ ਕਿਸ ਤਰੀਕੇ ਨਾਲ ਕਾਰਵਾਈ ਹੋਵੇ ਇਹਨਾਂ ਦੀ?
ਮੈਂ ਜੀ ਇਹੋ ਹੀ ਚਾਹੁੰਦੀ ਹਾਂ ਕਿ ਜਿਵੇਂ ਅੱਜ ਆਏ ਨੇ, ਬਸ ਉਹ ਮੇਰੀ ਇਹ ਜਿਹੜਾ ਮੇਰਾ ਸਭ ਤੋਂ ਵੱਡਾ ਬੋਝ ਹੈ ਜਿਹੜਾ ਮੇਰੇ ਸਿਰ 'ਤੇ, ਜਿਹੜੀਆਂ ਬਾਹਰ ਦੁਕਾਨਾਂ ਦਾ, ਉਹ ਮੇਰਾ ਉਹ ਮੇਰੀ ਮਦਦ ਕਰ ਦੇਣ ਮੇਰੇ ਲਈ ਤੇ ਮੈਂ ਫਿਰ ਮੇਰੇ ਲਈ ਬਹੁਤ ਵੱਡੀ ਸਹਾਇਤਾ ਹੈ ਮੇਰੇ ਕੋਲ ਤੇ ਫਿਰ ਦੁਆਵਾਂ ਦੁਆਵਾਂ।
ਪੰਜਾਬੀ ਦਰਿਆ ਦਿਲੀ ਹੁੰਦੇ ਆ ਨਾ, ਜਦੋਂ ਕਿਸੇ ਪਾਸੇ ਨੂੰ ਵੇਖਦੇ ਨੇ ਤੇ ਚੱਲ ਜਾਂਦੇ ਨੇ। ਅੱਜ ਅਸੀਂ ਦੇਖਦੇ ਹਾਂ ਕਿ ਜਿਹਦੇ ਵੀ ਸ਼ੇਅਰ ਕਰਦੇ ਨੇ ਜਾਂ ਸਪੋਰਟ ਕਰਦੇ ਨੇ, ਭਾਵੇਂ ਉਹ ਉਹਨੂੰ ਆਉਂਦਾ ਵੀ ਕੁਛ ਨਾ ਹੋਵੇ, ਉਹ ਵੀ ਬਹੁਤ ਉੱਤੇ ਪਹੁੰਚ ਜਾਂਦਾ। ਪਰ ਤੁਸੀਂ ਕੀ ਬਾਕੀ ਕਲਾਕਾਰਾਂ ਨੂੰ ਅਪੀਲ ਕਰਦੇ ਹੋ ਕਿ ਕਿਸੇ ਨਾ ਕਿਸੇ ਜੋ ਹਾਲਾਤ ਇਹ ਬਣਦੇ ਨੇ ਸਾਰੇ ਆ ਕੇ ਮਦਦ?
ਮੈਂ ਜੀ ਮੈਂ ਵਿੱਤੀ ਸਹਾਇਤਾ ਨਹੀਂ ਮੰਗਦੀ ਸਰ। ਮੈਂ ਪੈਸਾ ਨਹੀਂ ਮੈਨੂੰ ਚਾਹੀਦਾ, ਮੈਨੂੰ ਕੰਮ ਚਾਹੀਦਾ। ਮੈਨੂੰ ਕੰਮ ਦੇਣ, ਮੇਰੇ ਆਉਣ, ਕੰਟੈਕਟ ਕਰਨ। ਬਾਵਾ ਆ, ਰਣਜੀਤ ਬਾਵਾ ਆ ਅਤੇ ਜਿੰਨੇ ਵੀ ਹੋਰ ਗੁਰਦਾਸ ਮਾਨ ਭਾਅ ਜੀ ਨੇ, ਮੈਂ ਉਹਨਾਂ ਨੂੰ ਇਹੋ ਹੀ ਅਪੀਲ ਕਰਦੀ ਹਾਂ ਕਿ ਮੈਨੂੰ ਪੈਸਾ ਨਹੀਂ ਉਹਨਾਂ ਕੋਲੋਂ ਚਾਹੀਦਾ, ਮੈਨੂੰ ਸਿਰਫ ਕੰਮ ਚਾਹੀਦਾ। ਕਿਤੇ ਕਿਤੇ ਮੇਰੇ ਵੀ ਮੇਰੇ ਬਾਰੇ ਸੋਚਣ। ਮੈਂ ਵੀ ਮੇਰੀ ਗਾਇਕੀ ਵੀ ਬਿਲਕੁਲ ਮੇਰੇ ਮਦਰ ਵਰਗੀ ਹੈ। ਤੁਸੀਂ YouTube ਦੇਖ ਲਓ, ਤੁਸੀਂ Instagram ਦੇਖ ਲਓ, ਕਿਤੇ ਵੀ ਦੇਖ ਲਓ।
ਆਪਾਂ ਗਾਣਾ ਸੁਣ ਸਕਦੇ ਹਾਂ ਅੱਜ?
ਅੱਜ ਤੇ ਮੇਰੇ ਕੋਲ ਗਾਇਆ ਨਹੀਂ ਜਾਣਾ ਭਾਜੀ।
ਆਸ ਬਹੁਤ ਹੈ ਸਾਨੂੰ ਕਿ ਤੁਸੀਂ ਗਾਣਾ ਸੁਣਾਓ, ਕਿਉਂਕਿ ਸਾਰੇ ਅੱਜ ਉਮੀਦ ਵੀ ਕਰਨਗੇ ਕਿ ਅੱਜ ਗਲੋਰੀ ਬਾਵਾ ਦੇ ਮੂੰਹ ਗਾਣਾ ਸੁਣੀਏ।
ਠੀਕ ਹੈ ਜੀ, ਮੈਂ ਮੰਮੀ ਦਾ ਹੀ ਤੁਹਾਡੇ ਸਾਹਮਣੇ ਗਾਣਾ ਗਾਉਂਦੀ ਹਾਂ।
ਦੇ ਵਿੱਚ ਹੈ। ਇਹ ਘਰ ਜਿੱਥੇ ਖੜੇ ਆ, ਗੁਰਮੀਤ ਬਾਵਾ ਜੀ, ਜਿਹੜੇ ਪੰਜਾਬੀ ਸੰਗੀਤ ਦੇ, ਪੰਜਾਬੀ ਗਾਇਕੀ ਦੇ ਅਨਮੋਲ ਸਰਮਾਇਆ ਸਨ, ਜਿਨ੍ਹਾਂ ਦੀ ਗਾਇਕੀ ਮੈਂ, ਮੇਰੀ ਪਤਨੀ, ਮੇਰੀ ਧੀ, ਮੇਰੀ ਮਾਂ ਇਕੱਠੇ ਬਹਿ ਕੇ ਸੁਣ ਸਕਦੇ ਸੀਗੇ। ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ, ਸਾਡੀਆਂ ਬੋਲੀਆਂ, ਸਾਡੇ ਵਿਆਹ ਸ਼ਾਦੀਆਂ ਦੇ ਗੀਤ, ਸਾਡਾ ਮਿਰਜ਼ਾ ਸਾਹਿਬਾਂ, ਜੁਗਨੀ, ਹੀਰ ਰਾਂਝਾ, ਪਤਾ ਨਹੀਂ ਕਿੰਨੇ ਕਿੰਨੇ ਵਧੀਆ ਜਿਹੜੇ ਬਾਬਾ ਜੀ ਨੇ ਗੀਤ ਗਾਏ ਔਰ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ। ਔਰ ਮੈਂ ਬੜੇ ਦੁਖਦ ਮਨ ਦੇ ਨਾਲ ਆਇਆ ਕਿਉਂਕਿ ਤਿੰਨ ਦਿਨ ਪਹਿਲਾਂ ਰੋਧੀਆ ਦਾ ਸਾਡੀ ਛੋਟੀ ਭੈਣ ਨੇ, ਜਿਹੜੀ ਗੁਰਮੀਤ ਬਾਵਾ ਜੀ ਦੀ ਬੇਟੀ ਨੇ, ਇਹਨਾਂ ਦੇ ਪੋਸਟ ਪਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ। ਔਰ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਦਾ ਕਿਹੜੀ ਮਿੱਟੀ ਦੇ ਬਣੇ ਆ। ਆਪਾਂ ਨੂੰ ਪਤਾ ਕਿ ਪਰਿਵਾਰ ਦੇ ਪਿਛਲੇ ਤਿੰਨ ਚਾਰ ਸਾਲਾਂ 'ਚ, ਪੰਜ ਸਾਲਾਂ 'ਚ ਗੁਰਮੀਤ ਬਾਵਾ ਜੀ ਆਪ ਗਏ, ਉਹਨਾਂ ਦੀ ਬੇਟੀ ਲਾਚੀ ਬਾਵਾ ਬਹੁਤ ਵਧੀਆ ਗਾਉਂਦੀ ਸੀਗੀ, ਉਹ ਵੀ ਗਏ। ਕਿਰਪਾਲ ਬਾਵਾ ਜੀ ਸਾਡੇ ਵੱਡੇ ਭਾਈ ਸੀਗੇ, ਉਹ ਵੀ ਚਲੇ ਗਏ। ਇਸ ਵੇਲੇ ਗਲੋਰੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ, ਇਹਨਾਂ ਦੇ ਆਪਣਾ ਪਰਿਵਾਰ, ਇਹ ਇਕੱਲੇ ਆ। ਇਹਨਾਂ ਕੋ ਕੋਈ ਰੋਟੀ ਦਾ ਸਾਧਨ ਨਹੀਂ ਹੈ ਔਰ ਇਹਨਾਂ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ, ਇਹ ਘਰ ਦੇ ਨਾਲ ਇਹਨਾਂ ਦੀਆਂ ਪੰਜ ਦੁਕਾਨਾਂ। ਸੱਚੀ ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਆਪਾਂ ਕਿੱਦਾਂ ਦੇ ਲੋਕ ਆ ਕਿ ਆਪਾਂ ਐਡੇ ਵੱਡੇ ਸੰਗੀਤ, ਇੰਨਾ ਵੱਡੀ ਗਾਇਕਾ ਦਾ, ਉਹਦੀਆਂ ਦੁਕਾਨਾਂ, ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ, ਉਹ ਕੁਛ ਮੇਰੇ ਭਰਾਵਾਂ ਨੇ ਬਾਹਰ ਜਿਹੜੀਆਂ ਦੱਬੀਆਂ। ਨਾ ਉਹ ਕਿਰਾਇਆ ਹੀ ਦਿੰਦੇ ਆ, ਨਾ ਉਹ ਮੁੱਲ ਹੀ ਲੈਂਦੇ ਆ। ਉਲਟਾ ਦੇਖੋ ਇੱਕ ਧੀ ਨੂੰ ਜਿਹੜੀ ਛੇ ਸੱਤ ਬੱਚਿਆਂ ਨੂੰ ਪਾਲ ਰਹੀ ਹੈ। ਜਾਂ ਸਾਡੇ ਇੱਧਰ ਪਤਾ ਨਹੀਂ ਸਾਡਾ ਅੰਦਰ ਹੀ ਖਤਮ ਹੋ ਗਿਆ। ਮੈਂ ਤੇ ਹਿਸਾਬ ਲਾਉਂਦਾ ਜਦੋਂ ਮੈਂ ਇਦਾਂ ਦੀਆਂ ਘਟਨਾਵਾਂ ਤੇ ਜਾਂਦਾ ਤੇ ਮੈਨੂੰ ਦੁੱਖ ਆਉਂਦਾ ਕਿ ਆਪਾਂ ਪੰਜਾਬੀ ਕਿੱਥੇ ਸੀਗੇ ਤੇ ਕਿੱਥੇ ਪਹੁੰਚ ਗਏ ਯਾਰ। ਆਪਾਂ ਪੰਜਾਬੀ ਆ, ਪੰਜਾਬ ਬਾਬੇ ਬੁੱਲੇ ਸ਼ਾਹ ਦੇ ਪੰਜਾਬ ਦੇ ਆਪਾਂ, ਵਾਰਿਸ ਸ਼ਾਹ ਦੇ, ਹਾਸ਼ਮ ਸ਼ਾਹ ਦੇ ਪੰਜਾਬ, ਜਿਨ੍ਹਾਂ ਨੇ ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਗੁਰਮੀਤ ਬਾਵਾ, ਜਮਲਾ ਜੱਟ, ਸਾਡੇ ਰੂਹ ਦੀਆਂ ਖੁਰਾਕਾਂ ਪੈਦਾ ਕੀਤੀਆਂ ਤੇ ਆਪਾਂ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ੇ ਕਰ ਰਹੇ ਹਾਂ। ਇਹ ਇਹ ਜਾਣ ਕੇ ਬਹੁਤ ਦੁੱਖ ਹੋਇਆ। ਸੋ ਜਦੋਂ ਗਲੋਰੀ ਨੇ ਪੋਸਟ ਪਾਈ ਤੇ ਮੈਂ ਅ, ਜਲੰਧਰ ਸੀਗਾ ਤੇ ਮੈਂ ਬੜਾ ਉਦਾਸ ਹੋਇਆ। ਮੇਰੇ ਕੁਝ ਦੋਸਤ ਨੇ ਕੈਨੇਡਾ, ਅਮਰੀਕਾ 'ਚ, ਉਹਨਾਂ ਨੇ ਮੈਨੂੰ।